ਸੋ ਸਾਡੇ ਨਾਲ Mohali ਦੇ ਐਸਪੀ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਐਸਪੀ ਸਾਹਿਬ, ਕਿੱਦਾਂ ਦੇਖਿਆ ਜਾਵੇ ਇਸ ਪੂਰੇ ਮਾਮਲੇ ਨੂੰ? ਦਿਨ ਦਿਹਾੜੇ, ਚਿੱਟੇ ਦਿਨ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ, ਕਿਰਪਾਨਾਂ ਨਾਲ ਵਾਰ ਕਰ ਦਿੱਤਾ ਜਾਂਦਾ ਹੈ, ਤਸਵੀਰਾਂ ਸਾਹਮਣੇ ਆਈਆਂ, ਹਿਰਾਸਤ 'ਚ ਆ ਗਿਆ, ਕਿਸ ਤਰੀਕੇ ਪੂਰਾ ਮਾਮਲਾ ਹੈ?
ਇਹ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਸੈਲਫ ਐਵੀਡੈਂਟ ਵੀਡੀਓ ਹੈਗੀ ਆ। ਕਾਫੀ ਇੱਕ ਗਰੂਸਮ ਮਰਡਰ ਕੀਤਾ ਗਿਆ, ਠੀਕ ਹੈ ਨਾ? ਬਟ ਇਹਨੂੰ ਮਤਲਬ ਪੁਲਿਸ ਨੇ ਇਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ, ਮਤਲਬ ਇਨਵੈਸਟੀਗੇਸ਼ਨ ਟੈਕਨੀਕਲੀ ਅਮਲ ਚ ਲਿਆ ਕੇ ਇਹਨੂੰ ਵਿਦਇਨ 2 ਆਵਰਸ ਇਹਨੂੰ ਇੱਕ ਤਾਂ ਪਹਿਲਾਂ ਇਹਦੀ ਸ਼ਨਾਖਤ ਕੀਤੀ ਗਈ, ਸ਼ਨਾਖਤ ਇਹਨੂੰ ਟਰੇਸ ਆਊਟ ਕੀਤਾ ਗਿਆ, ਟਰੇਸ ਆਊਟ ਕਰਨ ਤੋਂ ਬਾਅਦ ਇਹਨੂੰ ਮਤਲਬ ਐਪਰੀਹੈਂਡ ਕੀਤਾ ਗਿਆ। ਮਤਲਬ ਉਹਦੇ ਐਪਰੀਹੈਂਸ਼ਨ ਦੇ ਦੌਰਾਨ ਸਾਡੇ ਮੁਲਾਜ਼ਮ ਦੇ ਵੀ ਇਹਨਾਂ ਨੇ, ਇਸ ਬੰਦੇ ਨੇ ਸੱਟਾਂ ਮਾਰੀਆਂ ਨੇ।
ਜਿਹੜਾ ਵੈਪਨ ਦਾ ਲਗਾਤਾਰ ਜ਼ਿਕਰ ਕੀਤਾ ਜਾਂਦਾ, ਕੀ ਉਹ ਵੈਪਨ ਬਰਾਮਦ ਕਰ ਲਿਆ ਗਿਆ?
ਵੈਪਨ ਜਿਹੜਾ ਹੈਗਾ ਉਹ ਮਤਲਬ ਕਿਰਪਾਨ ਹੈਗੀ ਹੈ, ਉਹ ਅਸੀਂ ਮਤਲਬ ਕਿ ਉਹਨੂੰ ਦੇਖ ਰਹੇ ਹਾਂ ਜੀ।
ਪਰ ਕਿਸ ਤਰੀਕੇ ਦੇ ਨਾਲ, ਕੀ ਕਾਰਨ ਕੀ ਦੱਸਿਆ ਗਿਆ? ਕਿਉਂਕਿ ਸਿੱਧੇ ਤੌਰ ਤੇ ਕਹੀਏ ਤਾਂ ਉਹ ਲੜਕੀ ਜਿਹੜੀ ਦੱਸਿਆ ਜਾ ਰਿਹਾ ਉੱਥੇ ਕਾਲ ਸੈਂਟਰ 'ਚ ਕੰਮ ਕਰਦੀ ਸੀਗੀ ਔਰ ਕੰਮ ਕਰਨ ਹੀ ਜਾ ਰਹੀ ਸੀਗੀ, ਰੈਕੀ ਕੀਤੀ ਗਈ ਸੀ ਇਸ ਲੜਕੇ ਵੱਲੋਂ ਪੂਰੇ ਤਰੀਕੇ ਨਾਲ।
ਉਹ that is a part of the investigation ਜੀ, ਕਿ ਰੈਕੀ ਕੀਤੀ ਹੈ, ਕਿਵੇਂ ਆਇਆ, ਕਿ ਉਹਨੂੰ ਪਹਿਲਾਂ ਹੀ ਉਹਦਾ ਪਤਾ ਸੀ ਕਿੱਥੋਂ ਆਂਦੀ ਹੈ, ਜਾਂਦੀ ਹੈ। ਇਹ ਸਾਰਾ it's a part of the investigation.
ਪਰ ਕੀ ਅਸਲ ਕਾਰਨ ਕੁਝ ਦੱਸਿਆ ਗਿਆ ਹੋਵੇ? ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ?
ਪ੍ਰੀਲਿਮਿਨਰੀ ਤੋਂ ਇਹੀ ਹੈਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਪਹਿਲਾਂ ਗੱਲਬਾਤ ਸੀ, ਇਹ ਆਪਸ ਵਿੱਚ ਜਾਣਦੇ ਸੀਗੇ ਤੇ ਉਹ ਜਿਹੜੀ ਮਤਲਬ ਕਿ ਮੈਰਿਜ ਤੋਂ ਕੋਈ ਇਨਕਾਰੀ ਹੋਈ ਹੈ, ਉਸ ਦੇ ਏਵਜ਼ 'ਚ ਰੰਜਿਸ਼ ਚਾ ਕੇ ਨਹੀਂ ਕੀਤੀ।
ਸੋ ਸਾਡੇ ਨਾਲ Mohali ਦੇ ਐਸਪੀ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਐਸਪੀ ਸਾਹਿਬ, ਕਿੱਦਾਂ ਦੇਖਿਆ ਜਾਵੇ ਇਸ ਪੂਰੇ ਮਾਮਲੇ ਨੂੰ? ਦਿਨ ਦਿਹਾੜੇ, ਚਿੱਟੇ ਦਿਨ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ, ਕਿਰਪਾਨਾਂ ਨਾਲ ਵਾਰ ਕਰ ਦਿੱਤਾ ਜਾਂਦਾ ਹੈ, ਤਸਵੀਰਾਂ ਸਾਹਮਣੇ ਆਈਆਂ, ਹਿਰਾਸਤ 'ਚ ਆ ਗਿਆ, ਕਿਸ ਤਰੀਕੇ ਪੂਰਾ ਮਾਮਲਾ ਹੈ?
ਇਹ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਸੈਲਫ ਐਵੀਡੈਂਟ ਵੀਡੀਓ ਹੈਗੀ ਆ। ਕਾਫੀ ਇੱਕ ਗਰੂਸਮ ਮਰਡਰ ਕੀਤਾ ਗਿਆ, ਠੀਕ ਹੈ ਨਾ? ਬਟ ਇਹਨੂੰ ਮਤਲਬ ਪੁਲਿਸ ਨੇ ਇਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ, ਮਤਲਬ ਇਨਵੈਸਟੀਗੇਸ਼ਨ ਟੈਕਨੀਕਲੀ ਅਮਲ ਚ ਲਿਆ ਕੇ ਇਹਨੂੰ ਵਿਦਇਨ 2 ਆਵਰਸ ਇਹਨੂੰ ਇੱਕ ਤਾਂ ਪਹਿਲਾਂ ਇਹਦੀ ਸ਼ਨਾਖਤ ਕੀਤੀ ਗਈ, ਸ਼ਨਾਖਤ ਇਹਨੂੰ ਟਰੇਸ ਆਊਟ ਕੀਤਾ ਗਿਆ, ਟਰੇਸ ਆਊਟ ਕਰਨ ਤੋਂ ਬਾਅਦ ਇਹਨੂੰ ਮਤਲਬ ਐਪਰੀਹੈਂਡ ਕੀਤਾ ਗਿਆ। ਮਤਲਬ ਉਹਦੇ ਐਪਰੀਹੈਂਸ਼ਨ ਦੇ ਦੌਰਾਨ ਸਾਡੇ ਮੁਲਾਜ਼ਮ ਦੇ ਵੀ ਇਹਨਾਂ ਨੇ, ਇਸ ਬੰਦੇ ਨੇ ਸੱਟਾਂ ਮਾਰੀਆਂ ਨੇ।
ਜਿਹੜਾ ਵੈਪਨ ਦਾ ਲਗਾਤਾਰ ਜ਼ਿਕਰ ਕੀਤਾ ਜਾਂਦਾ, ਕੀ ਉਹ ਵੈਪਨ ਬਰਾਮਦ ਕਰ ਲਿਆ ਗਿਆ?
ਵੈਪਨ ਜਿਹੜਾ ਹੈਗਾ ਉਹ ਮਤਲਬ ਕਿਰਪਾਨ ਹੈਗੀ ਹੈ, ਉਹ ਅਸੀਂ ਮਤਲਬ ਕਿ ਉਹਨੂੰ ਦੇਖ ਰਹੇ ਹਾਂ ਜੀ।
ਪਰ ਕਿਸ ਤਰੀਕੇ ਦੇ ਨਾਲ, ਕੀ ਕਾਰਨ ਕੀ ਦੱਸਿਆ ਗਿਆ? ਕਿਉਂਕਿ ਸਿੱਧੇ ਤੌਰ ਤੇ ਕਹੀਏ ਤਾਂ ਉਹ ਲੜਕੀ ਜਿਹੜੀ ਦੱਸਿਆ ਜਾ ਰਿਹਾ ਉੱਥੇ ਕਾਲ ਸੈਂਟਰ 'ਚ ਕੰਮ ਕਰਦੀ ਸੀਗੀ ਔਰ ਕੰਮ ਕਰਨ ਹੀ ਜਾ ਰਹੀ ਸੀਗੀ, ਰੈਕੀ ਕੀਤੀ ਗਈ ਸੀ ਇਸ ਲੜਕੇ ਵੱਲੋਂ ਪੂਰੇ ਤਰੀਕੇ ਨਾਲ।
ਉਹ that is a part of the investigation ਜੀ, ਕਿ ਰੈਕੀ ਕੀਤੀ ਹੈ, ਕਿਵੇਂ ਆਇਆ, ਕਿ ਉਹਨੂੰ ਪਹਿਲਾਂ ਹੀ ਉਹਦਾ ਪਤਾ ਸੀ ਕਿੱਥੋਂ ਆਂਦੀ ਹੈ, ਜਾਂਦੀ ਹੈ। ਇਹ ਸਾਰਾ it's a part of the investigation.
ਪਰ ਕੀ ਅਸਲ ਕਾਰਨ ਕੁਝ ਦੱਸਿਆ ਗਿਆ ਹੋਵੇ? ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ?
ਪ੍ਰੀਲਿਮਿਨਰੀ ਤੋਂ ਇਹੀ ਹੈਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਪਹਿਲਾਂ ਗੱਲਬਾਤ ਸੀ, ਇਹ ਆਪਸ ਵਿੱਚ ਜਾਣਦੇ ਸੀਗੇ ਤੇ ਉਹ ਜਿਹੜੀ ਮਤਲਬ ਕਿ ਮੈਰਿਜ ਤੋਂ ਕੋਈ ਇਨਕਾਰੀ ਹੋਈ ਹੈ, ਉਸ ਦੇ ਏਵਜ਼ 'ਚ ਰੰਜਿਸ਼ ਚਾ ਕੇ ਨਹੀਂ ਕੀਤੀ।
ਸੋ ਸਾਡੇ ਨਾਲ Mohali ਦੇ ਐਸਪੀ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਐਸਪੀ ਸਾਹਿਬ, ਕਿੱਦਾਂ ਦੇਖਿਆ ਜਾਵੇ ਇਸ ਪੂਰੇ ਮਾਮਲੇ ਨੂੰ? ਦਿਨ ਦਿਹਾੜੇ, ਚਿੱਟੇ ਦਿਨ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ, ਕਿਰਪਾਨਾਂ ਨਾਲ ਵਾਰ ਕਰ ਦਿੱਤਾ ਜਾਂਦਾ ਹੈ, ਤਸਵੀਰਾਂ ਸਾਹਮਣੇ ਆਈਆਂ, ਹਿਰਾਸਤ 'ਚ ਆ ਗਿਆ, ਕਿਸ ਤਰੀਕੇ ਪੂਰਾ ਮਾਮਲਾ ਹੈ?
ਇਹ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਸੈਲਫ ਐਵੀਡੈਂਟ ਵੀਡੀਓ ਹੈਗੀ ਆ। ਕਾਫੀ ਇੱਕ ਗਰੂਸਮ ਮਰਡਰ ਕੀਤਾ ਗਿਆ, ਠੀਕ ਹੈ ਨਾ? ਬਟ ਇਹਨੂੰ ਮਤਲਬ ਪੁਲਿਸ ਨੇ ਇਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਮਤਲਬ ਇਨਵੈਸਟੀਗੇਸ਼ਨ ਟੈਕਨੀਕਲੀ ਅਮਲ ਚ ਲਿਆ ਕੇ ਇਹਨੂੰ ਵਿਦਇਨ 2 ਆਵਰਸ ਇਹਨੂੰ ਇੱਕ ਤਾਂ ਪਹਿਲਾਂ ਇਹਦੀ ਸ਼ਨਾਖਤ ਕੀਤੀ ਗਈ, ਸ਼ਨਾਖਤ ਇਹਨੂੰ ਟਰੇਸ ਆਊਟ ਕੀਤਾ ਗਿਆ, ਟਰੇਸ ਆਊਟ ਕਰਨ ਤੋਂ ਬਾਅਦ ਇਹਨੂੰ ਮਤਲਬ ਐਪਰੀਹੈਂਡ ਕੀਤਾ ਗਿਆ। ਮਤਲਬ ਉਹਦੇ ਐਪਰੀਹੈਂਸ਼ਨ ਦੇ ਦੌਰਾਨ ਸਾਡੇ ਮੁਲਾਜ਼ਮ ਦੇ ਵੀ ਇਹਨਾਂ ਨੇ, ਇਸ ਬੰਦੇ ਨੇ ਸੱਟਾਂ ਮਾਰੀਆਂ ਨੇ।
ਜਿਹੜਾ ਵੈਪਨ ਦਾ ਲਗਾਤਾਰ ਜ਼ਿਕਰ ਕੀਤਾ ਜਾਂਦਾ, ਕੀ ਉਹ ਵੈਪਨ ਬਰਾਮਦ ਕਰ ਲਿਆ ਗਿਆ?
ਵੈਪਨ ਜਿਹੜਾ ਹੈਗਾ ਉਹ ਮਤਲਬ ਕਿਰਪਾਨ ਹੈਗੀ ਹੈ, ਉਹ ਅਸੀਂ ਮਤਲਬ ਕਿ ਉਹਨੂੰ ਦੇਖ ਰਹੇ ਹਾਂ ਜੀ।
ਪਰ ਕਿਸ ਤਰੀਕੇ ਦੇ ਨਾਲ, ਕੀ ਕਾਰਨ ਕੀ ਦੱਸਿਆ ਗਿਆ? ਕਿਉਂਕਿ ਸਿੱਧੇ ਤੌਰ ਤੇ ਕਹੀਏ ਤਾਂ ਉਹ ਲੜਕੀ ਜਿਹੜੀ ਦੱਸਿਆ ਜਾ ਰਿਹਾ ਉੱਥੇ ਕਾਲ ਸੈਂਟਰ 'ਚ ਕੰਮ ਕਰਦੀ ਸੀਗੀ ਔਰ ਕੰਮ ਕਰਨ ਹੀ ਜਾ ਰਹੀ ਸੀਗੀ, ਰੈਕੀ ਕੀਤੀ ਗਈ ਸੀ ਇਸ ਲੜਕੇ ਵੱਲੋਂ ਪੂਰੇ ਤਰੀਕੇ ਨਾਲ।
ਉਹ that is a part of the investigation ਜੀ, ਕਿ ਰੈਕੀ ਕੀਤੀ ਹੈ, ਕਿਵੇਂ ਆਇਆ, ਕਿ ਉਹਨੂੰ ਪਹਿਲਾਂ ਹੀ ਉਹਦਾ ਪਤਾ ਸੀ ਕਿੱਥੋਂ ਆਂਦੀ ਹੈ ਜਾਂਦੀ ਹੈ, ਇਹ ਸਾਰਾ it's a part of the investigation.
ਪਰ ਕੀ ਅਸਲ ਕਾਰਨ ਕੁਝ ਦੱਸਿਆ ਗਿਆ ਹੋਵੇ? ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ?
ਪ੍ਰੀਲਿਮਿਨਰੀ ਤੋਂ ਇਹੀ ਹੈਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਪਹਿਲਾਂ ਗੱਲਬਾਤ ਸੀ, ਇਹ ਆਪਸ ਵਿੱਚ ਜਾਣਦੇ ਸੀਗੇ ਤੇ ਉਹ ਜਿਹੜੀ ਮਤਲਬ ਕਿ ਮੈਰਿਜ ਤੋਂ ਕੋਈ ਇਨਕਾਰੀ ਹੋਈ ਹੈ, ਉਸ ਦੇ ਏਵਜ਼ ਚ ਰੰਜਿਸ਼ ਚਾ ਕੇ ਨਹੀਂ।